ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ!
ਭਾਰਤ ਵੱਲੋਂ ਵਿਦੇਸ਼ਾਂ ਵਿੱਚ ਕੀਤੇ ਜਾ ਰਹੇ ਸਿੱਖਾਂ ਤੇ ਕਤਲਾਂ ਦੇ ਵਿਰੋਧ ਭਾਵ International Repression ਦੇ ਮੁੱਦੇ ਤੇ ਅਤੇ ਭਾਈ ਦਿਲਾਵਰ ਸਿੰਘ ਜੀ ਦੀ ਸ਼ਹੀਦੀ ਨੂੰ ਸਮਰਪਿਤ ਨਿਊਯਾਰਕ ਦੀਆਂ ਸਿੱਖ ਸੰਗਤਾਂ ਵੱਲੋਂ ਰੋਸ ਵਜੋਂ ਵਿਸ਼ਾਲ ਕਾਰ ਰੈਲੀ ਕੱਢੀ ਗਈ। ਇਸ ਕਾਰ ਰੈਲੀ ਦੌਰਾਨ ਵੱਡੀ ਗਿਣਤੀ ਵਿੱਚ ਕਾਰਾਂ ਦਾ ਕਾਫਲਾ ਰਿਚਮੰਡ ਹਿੱਲ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ ਅਤੇ ਭਾਰਤੀ ਕੌਂਸਲੇਟ ਦੇ ਮੂਹਰੇ ਪਹੁੰਚਿਆ। ਇਸ ਮੌਕੇ ਸਿੱਖ ਸੰਗਤਾਂ ਵੱਲੋਂ ਸਿੱਖ ਨੌਜਵਾਨਾਂ ਦੇ ਕਾਤਲ ਬੇਅੰਤੇ ਬੁੱਚੜ ਦੇ ਕਤਲ ਦਾ ਨਮੂਨਾ ਵੀ ਕੌਂਸਲੇਟ ਮੂਹਰੇ ਲਿਆਂਦਾ ਗਿਆ। ਸਿੱਖ ਆਗੂਆਂ ਨੇ ਇਸ ਮੌਕੇ ਖਾਲਿਸਤਾਨ ਦੇ ਨਾਅਰੇ ਲਾਏ ਅਤੇ ਖਾਲਿਸਤਾਨ ਦੀ ਮੰਗ ਨੂੰ ਦੁਹਰਾਇਆ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ!
ਸਿੱਖ ਆਗੂਆਂ ਨੇ ਇਸ ਮੌਕੇ ਕਿਹਾ ਕਿ ਇੱਕ ਸਮਾਂ ਸੀ ਜਦੋਂ ਸਿੱਖਾਂ ਨੇ ਆਪਣੇ ਹੱਕਾਂ ਦੀ ਲੜਾਈ ਹਥਿਆਰਬੰਦ ਹੋ ਕੇ ਲੜੀ ਸੀ ਤੇ ਅੱਜ ਕਲਮ ਨਾਲ ਲੜੀ ਜਾ ਰਹੀ ਹੈ। ਰਾਹ ਚਾਹੇ ਕੋਈ ਵੀ ਹੋਵੇ, ਇਹ ਸੰਘਰਸ਼ ਜਾਰੀ ਰਹੇਗਾ ਤੇ ਇਸ ਸੰਘਰਸ਼ ਦਾ ਇੱਕੋ ਇੱਕ ਮਕਸਦ ਹੈ, ਪੰਜਾਬ ਦੀ ਆਜ਼ਾਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਾਰਤੀ ਕੌਂਸਲੇਟ ਦੇ ਸਾਹਮਣੇ ਅ, ਖੜੇ ਆ ਨਿਊਯਾਰਕ ਵਿਖੇ। ਸ਼ਹੀਦੀ ਦਿਹਾੜਾ ਭਾਈ ਦਿਲਾਵਰ ਸਿੰਘ ਦਾ ਅੱਜ ਮਨਾਇਆ ਜਾ ਰਿਹਾ ਹੈ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਦਿਲਾਵਰ ਸਿੰਘ ਨੇ ਆਪਣਾ ਸਰੀਰ ਦੇ ਕੇ ਪੰਜਾਬ ਦੀ ਹੋ ਰਹੀ, ਸਿੱਖਾਂ ਦੀ ਹੋ ਰਹੀ ਨਸਲਕੁਸ਼ੀ ਨੂੰ ਅੱਜ ਤੋਂ ਅ, ਤਕਰੀਬਨ ਤੀਹ ਸਾਲ ਪਹਿਲਾਂ, ਉਨੱਤੀ ਸਾਲ ਪਹਿਲਾਂ ਇਹ ਰੋਕਿਆ ਸੀ। ਸੋ ਅੱਜ ਤੁਸੀਂ ਫਲੈਟ ਬੈੱਡ ਵੀ ਦੇਖ ਸਕਦੇ ਹੋ, ਜਿੱਥੇ ਉਸ ਦਾ ਬੇਅੰਤ ਸਿੰਘ ਨੂੰ ਜਦੋਂ ਮਾਰਿਆ ਗਿਆ ਸੀਗਾ, ਉਹਨੂੰ ਸਜ਼ਾ ਦਿੱਤੀ ਗਈ ਸੀ, ਉਸ ਦਾ ਜਿਹੜਾ ਇੱਕ ਨਮੂਨਾ ਭਾਰਤੀ ਐਮਬੈਸੀ ਦੇ ਬਾਹਰ ਜਿਹੜਾ ਸਿੰਘਾਂ ਵੱਲੋਂ ਜਿਹੜਾ ਲਿਆਂਦਾ ਗਿਆ। ਸੋ ਸੁਨੇਹਾ ਆ ਵੀ ਇਸ ਪੰਜਾਬ ਦੀ ਆਜ਼ਾਦੀ ਦਾ ਸੰਘਰਸ਼ ਕਿਸੇ ਵੇਲੇ ਬੰਦੂਕਾਂ ਦੇ ਨਾਲ ਲੜਿਆ ਗਿਆ, ਅੱਜ ਕਲਮ ਦੇ ਨਾਲ ਲੜਿਆ ਜਾ ਰਿਹਾ। ਸੋ ਜਿਹੜਾ ਸੰਘਰਸ਼ ਆ ਉਹ ਲਗਾਤਾਰ ਜਾਰੀ ਰਹੂਗਾ। ਹੀਲੇ ਵਸੀਲੇ ਤਰੀਕੇ ਜਿਹੜੇ ਨੇ ਉਹ ਲਗਾਤਾਰ ਬਦਲਦੇ ਨੇ, ਪਰ ਨਿਸ਼ਾਨਾ ਇੱਕ ਹੀ ਆ, ਪੰਜਾਬ ਦੀ ਆਜ਼ਾਦੀ। ਧੰਨਵਾਦ ਜੀ।
T V eight ਦੇ ਸਮੂਹ ਦੇਖ ਰਹੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਵਿੱਚ ਜਿਹੜਾ ਭਾਈ ਦਿਲਾਵਰ ਸਿੰਘ ਬੱਬਰ ਤੇ ਉਹਨਾਂ ਦੇ ਨਾਲ ਭਾਈ ਲਖਵਿੰਦਰ ਸਿੰਘ ਲੱਖਾ ਤੇ ਭਾਈ ਸਰ ਬਲਵੰਤ ਸਿੰਘ ਰਾਜੂ ਵਾਲਾ ਸਿੰਘਾਂ ਨੇ ਜਦੋਂ ਉਸ ਸਮੇਂ ਬੁੱਚੜ ਨੂੰ ਗੱਡੀ ਚੜ੍ਹਾਇਆ ਸੀ, ਉਹਦੀ ਯਾਦ ਦੇ ਵਿੱਚ ਅੱਜ ਰੈਲੀ ਕੱਢੀ ਜਾ ਰਹੀ ਹੈ, ਜਿਹੜੇ ਕਿ ਅਸੀਂ ਰਿਚਮੰਡ ਹਿੱਲ ਤੋਂ ਇੱਥੇ ਸਿਟੀ ਦੇ ਵਿੱਚ ਚੁਰੰਜਾ ਸਟਰੀਟ ਤੇ ਪੰਜ ਫਿਫਥ ਐਵਨਿਊ ਤੇ ਪਹੁੰਚੇ ਹਾਂ। ਸੋ ਉਹਨਾਂ ਨੂੰ ਸਿੰਘਾਂ ਨੂੰ ਪ੍ਰਣਾਮ, ਸ਼ਹੀਦਾਂ ਨੂੰ ਪ੍ਰਣਾਮ, ਸ਼ਹੀਦਾਂ ਨੂੰ ਜਿਨ੍ਹਾਂ ਜਿੰਦੜੀ ਧਰਨ ਤੋਂ ਵਾਰੀ, ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਸਵੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਕਦੀਰ ਬਦਲਦੀ ਕੌਮਾਂ ਦੀ। ਉਹਨਾਂ ਨੂੰ ਯਾਦ ਕਰਨ ਆਏ ਆ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਉਸ ਪੰਜਾਬ ਦੀ ਧਰਤੀ ਤੇ ਬੇਅੰਤੇ ਬੁੱਚੜ ਨੇ ਸਿੱਖਾਂ ਦੇ ਬੱਚੇ, ਬੱਚੀਆਂ, ਬਜ਼ੁਰਗਾਂ ਦੇ ਖੂਨ ਦੀਆਂ ਨਦੀਆਂ ਵਹਾਈਆਂ ਹੋਈਆਂ ਸੀ। ਜਿਵੇਂ ਸਮੁੰਦਰ ਨੂੰ ਠੱਲ੍ਹ ਪਾਈ ਆ ਸਿੰਘਾਂ ਨੇ ਆਪਣਾ ਆਪਾ ਵਾਰ ਕੇ, ਭਾਈ ਬਲਵੰਤ ਸਿੰਘ, ਭਾਈ ਬਲਵੰਤ ਸਿੰਘ ਰਾਜੂਆਣਾ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਦਿਲਾਵਰ ਸਿੰਘ ਨੇ ਆਪਣੇ ਢਿੱਡ ਦੇ ਨਾਲ ਬੰਬ ਬੰਨ੍ਹ ਕੇ ਉਹ ਬੁੱਚੜ ਨੂੰ ਇੱਕ ਹਫ਼ਤਾ ਸੈਕਟਰੀਏਟ ਵਿੱਚ ਉਡੀਕਦਾ ਰਿਹਾ। ਪਰ ਜਿੱਦਣ ਇਕੱਤੀ ਅਗਸਤ ਨੂੰ ਪਤਾ ਲੱਗ ਗਿਆ ਵੀ ਆ ਗਿਆ, ਤਾਂ ਡੇਢ ਵਜੇ ਤੋਂ ਲੈ ਕੇ ਪੰਜ ਵੱਜ ਕੇ ਦਸ ਮਿੰਟ ਤੱਕ ਉੱਥੇ ਰਹੇ। ਪੰਜ ਵੱਜ ਤੇ ਦਸ ਮਿੰਟ ਤੇ ਸਿੰਘ ਨੇ ਉਹ ਜਿਹੜੀ ਮੌਤ ਆਪਦੀ ਮੁੱਠੀ ਵਿੱਚ ਜੇਲ੍ਹ 'ਚ ਪਾਈ ਫਿਰਦਾ ਸੀ, ਇੱਕ ਆਪਦਾ ਬਟਨ ਦੱਬ ਕੇ ਉਸ ਦੁਸ਼ਟ ਨੂੰ ਗੱਡੀ ਚੜ੍ਹਾਇਆ। ਉਹਦੇ ਨਾਲ ਦੇ ਅਠਾਰਾਂ ਜਾਣੇ ਗੱਡੀ ਚੜ੍ਹੇ, ਤਿੰਨ ਵੈਸਟਰ ਕਾਰਾਂ ਬੁਲਟ ਪ੍ਰੂਫ ਉੜੀਆਂ ਤੇ ਤਿੰਨ ਜਿਪਸੀਆਂ ਅਤੇ ਦਸ ਮੰਜ਼ਲਾਂ ਦੀ ਜਿਹੜੀ ਬਿਲਡਿੰਗ ਸੀ ਸੈਕਟਰੀਏਟ ਦੀ, ਸ਼ੀਸ਼ੇ ਤੋੜ ਕੇ ਸੱਚਖੰਡ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਪ੍ਰਵਾਨ ਹੋਇਆ। ਅੱਜ ਉਹ ਯੋਧੇ ਨੂੰ ਯਾਦ ਕਰਨ ਲਈ ਉਹਨਾਂ ਨੂੰ ਅਸੀਂ ਇੱਥੇ ਪਹੁੰਚੇ। ਉਹਨਾਂ ਦੀ ਯਾਦ ਦੇ ਵਿੱਚ ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਖਾਲਿਸਤਾਨ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਚਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਪੁਰਾਤਨ ਸਿੰਘਾਂ ਦਾ ਇਹ ਬੋਲੇ ਨੇ, ਇਹ ਦਿਨ ਦੂਰ ਨਹੀਂ ਜਦੋਂ ਦਿੱਲੀ ਦੇ ਲਾਲ ਕਿਤੇ ਖਾਲਿਸਤਾਨੀ ਝੰਡਾ ਲਹਿਰਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ T V eighty-four ਦੀ ਜਿੰਨੀ ਵੀ ਸਾਡੇ ਨਾਲ ਸੰਗਤ ਜੁੜੀ ਹੈ, ਸਭ ਨੇ ਪਹਿਲਾਂ ਹੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਇਕੱਤੀ ਅਗਸਤ ਵੀਹ ਸੌ ਚੌਵੀ ਦੇ ਸੰਬੰਧ ਵਿੱਚ ਅੱਜ ਭਾਈ ਦਿਲਾਵਰ ਸਿੰਘ ਨੇ ਜਿਹੜਾ ਆਪਣੀ ਇਕੱਤੀ ਅਗਸਤ ਉੱਨੀ ਸੌ ਇਕਾਨਵੇਂ ਨੂੰ ਸ਼ਹੀਦੀ ਪਾ ਕੇ ਬੁੱਚੜ ਬੇਅੰਤ ਸਿੰਘ ਨੂੰ ਸੋਧਾ ਲਾਇਆ, ਉਹਦੇ ਸੰਬੰਧ ਵਿੱਚ ਅੱਜ ਅਸੀਂ ਕਾਰ ਰੈਲੀ ਕੱਢੀ ਹੈ। ਸਾਡੀ ਨਿਊਯਾਰਕ ਦੀ ਜਿੰਨੀ ਵੀ ਸੰਗਤ ਹੈਗੀ ਆ, ਅੱਜ ਆਪਣੀਆਂ ਗੱਡੀਆਂ ਸਮੇਤ ਕਾਰ ਰੈਲੀ ਵਿੱਚ ਸ਼ਾਮਲ ਹੋ ਕੇ ਸਿੱਖ ਕਲਚਰ ਸਿੱਖ ਸੁਸਾਇਟੀ ਰਿਚਮੰਡ ਹਿੱਲ ਤੋਂ ਲੈ ਕੇ ਸਿਟੀ ਦੇ ਵਿੱਚ ਐਮਬੈਸੀ ਤੱਕ ਸਾਰੇ ਆਪਣੀਆਂ ਗੱਡੀਆਂ ਲੈ ਕੇ ਗਏ ਆ। ਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਆ ਕੇ ਇਹਦੇ ਵਿੱਚ ਹਿੱਸਾ ਲਿਆ, ਅਤੇ ਦੁਬਾਰੇ ਮੈਂ ਚੁਰਾਸੀ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੀ ਸਾਡੀ ਰੈਲੀ ਦੀ ਕਵਰਿੰਗ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਅਗਸਤ ਦਾ ਦਿਹਾੜਾ ਹੈ। ਸ਼ਹੀਦ ਭਾਈ ਦਿਲਾਵਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਵਿੱਚ ਜਿਹੜਾ ਜ਼ਾਲਮ ਬੁੱਚੜ ਪੰਜਾਬ ਦਾ ਸੀ ਐਮ ਬੇਅੰਤਾ ਬੁੱਚੜ ਜਿਹਨੂੰ ਕਿਹਾ ਜਾਂਦਾ ਹੈ, ਅੱਜ ਦੇ ਦਿਨ ਉਹਦਾ ਸੋਧਾ ਲਾਇਆ ਹੈ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਭਾਈ ਜਗਤਾਰ ਸਿੰਘ ਤਾਰਾ ਅਤੇ ਸਾਥੀ ਸਿੰਘਾਂ ਨੇ ਤੇ ਭਾਈ ਦਿਲਾਵਰ ਸਿੰਘ ਦੀ ਸ਼ਹਾਦਤ ਹੋਈ। ਉਸ ਪਾਪੀ ਨੂੰ ਧੁਰ ਦੀ ਗੱਡੀ ਚਾੜ੍ਹਿਆ ਤੇ ਜਿਹੜੇ ਪਾਪੀ ਦੇ ਪਾਪ ਸੀ, ਬਹੁਤ ਵੱਡੇ ਜ਼ੁਲਮ ਕਰਦਾ ਸੀ ਉਹ ਪੰਜਾਬ ਵਿੱਚ। ਸਰਕਾਰੀ ਜ਼ੁਲਮ, ਸਰਕਾਰੀ ਕਤਲੇਆਮ ਇੰਨੀਆਂ ਉਚਾਈਆਂ 'ਤੇ ਸੀ ਕਿ ਰੋਜ਼ਾਨਾ ਘੱਟੋ ਘੱਟ ਪੰਜਾਹ ਸਿੰਘਾਂ ਦੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਸੀ। ਇਹਨਾਂ ਸਿੰਘਾਂ ਨੇ ਸ਼ਹਾਦਤ ਦੇ ਕੇ ਬੰਬਾਂ ਦੇ ਨਾਲ ਉਸ ਪਾਪੀ ਨੂੰ ਉਡਾਇਆ ਤੇ ਸ਼ਾਂਤੀ ਕਾਇਮ ਕੀਤੀ। ਸ਼ਾਂਤੀ ਦਾ ਮਸੀਹਾ ਬੇਅੰਤ ਸਿੰਘ ਨਹੀਂ ਹੈ, ਸ਼ਾਂਤੀ ਦਾ ਮਸੀਹਾ ਭਾਈ ਦਿਲਾਵਰ ਸਿੰਘ ਬੱਬਰ ਹੈ, ਜਿਨ੍ਹਾਂ ਦੀ ਅੱਜ ਸ਼ਹਾਦਤ ਦਾ ਦਿਹਾੜਾ ਹੈ। ਅੱਜ ਇੱਥੇ ਕਾਰ ਰੈਲੀ ਕੱਢੀ ਗਈ Gurdwara Sahib Richmond Hill Sikh culture society ਤੋਂ, ਜਿਹੜੀ ਕਿ ਭਾਰਤੀ ਕੌਂਸਲੇਟ ਦੇ ਸਾਹਮਣੇ ਜਾ ਕੇ ਖਤਮ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੇ ਯੋਧੇ ਘਰ ਘਰ ਵਿੱਚ ਪੈਦਾ ਹੋਣ ਜਿਹੜੇ ਪਾਪੀਆਂ ਦਾ ਨਾਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ Sikh culture society Richmond Hill ਤੋਂ ਕਾਰ ਰੈਲੀ ਕੱਢੀ ਗਈ ਆ, ਜਿਹੜੀ ਕਿ ਸ਼ਹੀਦ ਭਾਈ ਦਿਲਾਵਰ ਸਿੰਘ ਨੂੰ ਸਮਰਪਿਤ ਕੀਤੀ ਗਈ ਆ, ਕਿਉਂਕਿ ਉਹਨਾਂ ਨੇ ਆਪਣੀ ਜਾਨ ਦੇ ਕੇ ਹੋ ਰਹੀਆਂ ਸਿੱਖ ਨੌਜਵਾਨਾਂ ਦੀਆਂ ਸ਼ਹੀਦੀਆਂ ਜਾਂ ਉਹਨਾਂ ਦੀਆਂ ਅਸੈਸੀਨੇਸ਼ਨ ਨੂੰ ਰੋਕਿਆ। ਉਸ ਵਕਤ ਸਿੱਖ ਹਥਿਆਰਬੰਦ ਸੰਘਰਸ਼ ਹਿੰਦੁਸਤਾਨ ਦੀ ਸਰਕਾਰ ਦੇ ਵਿਰੁੱਧ ਜਿੱਤ ਰਹੇ ਸਨ ਔਰ ਇਸ ਸਰਕਾਰ ਨੇ ਬੇਅੰਤਾ ਬੁੱਚੜ, ਜਿਹੜਾ ਕਿ ਪੰਜਾਬ ਦਾ ਚੀਫ ਮਿਨਿਸਟਰ ਸੀ, ਉਸ ਨੂੰ ਸਾਰੀ ਤਾਕਤ ਦੇ ਕੇ ਪੁਲਿਸ ਦੇ ਅਫਸਰਾਂ ਵੱਲੋਂ ਸਿੱਖਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕੱਲੇ ਕੱਲੇ ਨੂੰ ਘਰ ਤੋਂ ਕੱਢ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਇਸ ਸਾਰੀਆਂ ਸਿੱਖਾਂ ਦੀਆਂ ਹੋ ਰਹੀਆਂ ਸ਼ਹੀਦੀਆਂ ਨੂੰ ਰੋਕਣ ਵਾਸਤੇ ਇਹ ਭਾਈ ਦਿਲਾਵਰ ਸਿੰਘ ਨੇ ਆਪਣੀ ਪਿੱਠ ਦੇ ਪਿੱਛੇ ਬੰਬ ਬੰਨ੍ਹ ਕੇ ਤੇ ਬੰ ਬੇਅੰਤੇ ਬੁੱਚੜ ਨੂੰ ਸੋਧਾ ਲਾਇਆ। ਉਹਦੀ ਯਾਦ ਵਿੱਚ ਅੱਜ ਇੱਥੇ ਪ੍ਰੋਗਰਾਮ ਕੀਤਾ ਗਿਆ ਵਾ। ਸਾਰੀਆਂ ਸਿੱਖ ਸੰਗਤਾਂ ਦਾ, ਜਿਨ੍ਹਾਂ ਨੇ ਇਸ ਅੱਜ ਕਾਰ ਰੈਲੀ ਵਿੱਚ ਸ਼ਮੂਲੀਅਤ ਕੀਤੀ ਆ, ਉਹਨਾਂ ਦਾ ਬਹੁਤ ਧੰਨਵਾਦ ਆ। ਇਸ ਦੇ ਨਾਲ ਨਾਲ ਹੀ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਇਸ ਪ੍ਰੋਗਰਾਮ ਵਿੱਚ ਆਪਣੀ ਪਾਰਟੀਸਪੇਸ਼ਨ ਜਿਹੜੀ ਕੀਤੀ ਆ। ਉਹ ਸਦਾ ਹੀ ਸਿੱਖ ਕੌਮ ਦੇ ਵਾਸਤੇ, ਸਦਾ ਹੀ ਖਾਲਿਸਤਾਨ ਦੀ ਪ੍ਰਾਪਤੀ ਵਾਸਤੇ ਆਪਣੀ ਮਦਦ ਵਕਤ ਵਕਤ ਲੋੜ ਦੇ ਮੁਤਾਬਕ ਕਰਦੇ ਰਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।